ਇਹਨਾਂ ਦੇ ਵੀ ਦਿਨ ਬਦਲਦੇ, ਜੋ ਨੰਗੇ ਫਿਰਦੇ ਰੋਡਾਂ ਤੇ।
ਹਮੇਸ਼ਾ ਦੇਖਦਾ ਹੁੰਦਾ ਕਿ ਜੋ ਵਿਚਰ ਰਿਹਾ ਆ ਜਾਂ ਕੋਈ ਚੰਗਾ ਹੋ ਰਿਹਾ ਆ ਕਿਤੇ ਜਾਂ ਕੁਝ ਮਾੜਾ ਹੋ ਰਿਹਾ, ਉਹਦੇ ਤੇ ਮੈਂ ਜ਼ਿਆਦਾਤਰ ਫੋਕਸ ਲਿਖਦਾ ਹਾਂ।
ਜੋ ਨੰਗੇ ਪੈਰੀਂ ਫਿਰਦੇ ਰੋਡਾਂ ਤੇ ਮੌਲਾ।
ਖਾਲਸੇ ਤੇ ਲਿਖਦਾ ਹਾਂ ਜਾਂ ਫਿਰ ਕੋਈ ਜਿਵੇਂ ਗਰੀਬ ਪਰਿਵਾਰ ਹੈ, ਉਹਨਾਂ ਤੇ ਲਿਖਦਾ ਹਾਂ। ਜੋ ਕੁਝ ਵੀ ਮੈਨੂੰ ਮਤਲਬ ਲੱਗਦਾ ਹੈ ਕਿ ਇਹ ਚੀਜ਼ ਦੀ ਕਮੀ ਹੈ, ਉਸ ਚੀਜ਼ ਤੇ ਲੋਕ ਤੱਥ ਵੀ ਆ, ਸੈਡ ਵੀ ਆ, ਬੀਟ ਵੀ, ਸਾਰਾ ਕੁਝ ਲਿਖਣ ਦੀ ਕੋਸ਼ਿਸ਼ ਕਰਦੇ ਹਾਂ।
ਹੱਕ ਲੈਣੇ ਆਉਂਦੇ ਸਾਨੂੰ ਸਰਕਾਰਾਂ ਤੋਂ ਵੀ ਆ, ਉਹ ਸਿੰਘ ਡਰਦੇ ਨੀ ਪਾਣੀ ਦੀਆਂ ਬੁਛਾਰਾਂ ਤੋਂ ਵੀ ਆ।
ਤੁਸੀਂ ਮਤਲਬ ਕਿ ਜੋ ਦੇਖਿਆ ਬੱਚੇ ਨੂੰ, ਉਹਦੇ ਨੰਗੇ ਪੈਰ ਸੀ, ਉਸ ਤੋਂ ਬਾਅਦ ਤੁਹਾਨੂੰ ਮਹਿਸੂਸ ਹੋਈਆਂ ਇਹ ਲਾਈਨਾਂ ਕਿ ਇਹ ਮੈਂ ਲਿਖਣਾ।
ਜੋੜਾ ਜੁੜਦਾ, ਕਈਆਂ ਦੇ ਨਾ ਪੈਰੀਂ ਜੋੜੇ ਜੁੜਦੇ, ਕਈ ਕਰਦੇ ਖਰਚ ਕਰੋੜਾਂ ਦੇ, ਇਹਨਾਂ ਦੇ ਵੀ ਦਿਨ ਬਦਲਦੇ, ਜੋ ਨੰਗੇ ਪੈਰੀਂ ਫਿਰਦੇ ਰੋਡਾਂ ਤੇ।
ਕੋਸ਼ਿਸ਼ ਕਰਦਾ ਰਹਿੰਦਾ ਵੀ ਜਿੱਥੇ ਤੱਕ ਮੈਂ ਪਹੁੰਚ ਕਰ ਸਕਦਾ, ਉੱਥੇ ਤੱਕ ਮੈਂ ਜ਼ਰੂਰ ਜਾਂਦਾ। ਛੋਟੀਆਂ ਛੋਟੀਆਂ ਸਟੇਜਾਂ ਮੈਂ ਸਾਂਝੀਆਂ ਕਰੀਆਂ, ਜਿਵੇਂ ਹੁਣ ਆਪਣੇ ਇਲਾਕੇ ਤੋਂ ਸਰਜੀਤ ਬਿੰਦਰਖੀਆ ਸਾਹਿਬ, ਬਹੁਤ ਵੱਡੀ ਸ਼ਖਸੀਅਤ ਆ।
ਮੋਰਚਾ ਮੋਹਾਲੀ ਸਿੰਘਾਂ ਦਾ ਪਿਆਰ ਵੇਖਿਆ, ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ।
ਉਹਨਾਂ ਦੀ ਬਰਸੀ ਤੇ ਗਾਉਣ ਜਾਂਦਾ ਆ। ਜਦੋਂ ਉਹਨਾਂ ਦੀ ਬਰਸੀ ਹੁੰਦੀ ਆ, ਉੱਥੇ ਮੈਂ ਜ਼ਰੂਰ ਗਾਉਣ ਜਾਂਦਾ।
ਤੈਨੂੰ ਤਰਸ ਕਿਉਂ ਨਾ ਆਇਆ ਵੇ ਜਦੋਂ ਛੱਡ ਕੇ ਗਈ ਸੀ, ਤੈਨੂੰ ਕਿਉਂ ਨਾ ਕਿਸੇ ਸਮਝਾਇਆ ਵੇ ਜਦੋਂ ਦਿਲ ਚੋਂ ਕੱਢ ਕੇ ਗਈ ਸੀ। ਹਾਏ ਤੇਰੇ ਨਾਲ ਗੁਜ਼ਾਰੇ ਦਿਨ, ਤੇਰੇ ਨਾਲ ਗੁਜ਼ਾਰੇ ਦਿਨ, ਅੱਜ ਮੈਨੂੰ ਚੇਤੇ ਆਉਂਦੇ ਆ। ਹੋ ਤੇਰੇ ਦਿੱਤੇ ਗਿਫਟ ਨਿਸ਼ਾਨੀਆਂ ਨੀ ਮੈਨੂੰ ਬਹੁਤ ਰਵਾਉਂਦੇ ਆ।
ਪੰਜਾਬ ਦੇ ਵਿੱਚ ਕਈ ਐਦਾਂ ਦੇ ਨਾਮੀ ਗਾਇਕ ਨੇ ਜਿਨ੍ਹਾਂ ਦਾ ਪਿਛੋਕੜ ਬਹੁਤ ਗਰੀਬ ਪਰਿਵਾਰ ਤੋਂ ਹੈ ਤੇ ਉਹਨਾਂ ਨੇ ਆਪਣਾ ਸਫ਼ਰ ਆਪਣੇ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਦਾ ਨਾਮ ਬੋਲਦਾ ਹੈ ਤੇ ਵੱਡੇ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਉਹਨਾਂ ਦੀ ਰਿਹਾਇਸ਼ ਹੈ। ਤਾਂ ਇਸ ਨੂੰ ਲੈ ਕੇ ਅੱਜ ਕੱਲ੍ਹ ਕਈ ਨੌਜਵਾਨ ਪਿੰਡਾਂ ਦੇ ਵਿੱਚ ਦਬ ਕੇ ਰਹਿ ਜਾਂਦੇ ਨੇ। ਉਹ ਆਪਣਾ ਹੁਨਰ, ਆਪਣੀ ਗਾਇਕੀ, ਆਪਣੇ ਗੀਤ ਲਿਖਣ ਦਾ ਲਿਹਾਜ਼ਾ ਲੋਕਾਂ ਤੱਕ ਨਹੀਂ ਲਿਆ ਪਾਉਂਦੇ। ਭਾਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ ਕਾਫੀ ਲੋਕ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ ਨੇ, ਪਰ ਕਿਤੇ ਨਾ ਕਿਤੇ ਕਈ ਲੋਕ ਪਿੰਡਾਂ ਦੇ ਵਿੱਚ ਗਰੀਬੀ ਕਾਰਨ ਨਹੀਂ ਉੱਠ ਸਕੇ। ਤਾਂ ਇਸੇ ਨੂੰ ਲੈ ਕੇ ਇੱਕ ਐਦਾਂ ਦੇ ਨੌਜਵਾਨ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਨੌਜਵਾਨ ਦੇ ਅੰਦਰ ਇੱਕ ਤਾਂਘ ਹੈ, ਇੱਕ ਜਜ਼ਬਾ ਹੈ ਲਿਖਣ ਦਾ, ਗਾਉਣ ਦਾ, ਪਰ ਕਿਤੇ ਨਾ ਕਿਤੇ ਚੰਗਾ ਪਲੇਟਫਾਰਮ ਤੇ ਚੰਗਾ ਸੁਸਾਇਟੀ ਨਾ ਮਿਲਣ ਕਾਰਨ ਜਾਂ ਫਿਰ ਚੰਗਾ ਅੱਗੇ ਆਪਣੇ ਦੋਸਤ ਮਿੱਤਰ ਨਾ ਮਿਲਣ ਕਰਕੇ ਅੱਜ ਤੱਕ ਦੁਨੀਆ ਦੇ ਅੱਗੇ ਨਹੀਂ ਆ ਪਾਏ। ਪਰ ਅੱਜ ਤੁਹਾਨੂੰ ਇੱਕ ਐਦਾਂ ਦੇ ਹੀ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ। ਸਾਡੇ ਨਾਲ ਨੇ ਗੁਰਵਿੰਦਰ ਗੁਰੀ, ਪਿੰਡ ਸੈਣੀ ਮਾਜਰਾ ਉਹਨਾਂ ਦਾ ਪਿੰਡ ਹੈ, ਜੋ ਕਿ ਆਪ ਲਿਖਦੇ ਨੇ ਤੇ ਆਪ ਹੀ ਆਪਣੇ ਤਰੀਕੇ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਗਾਉਂਦੇ ਨੇ। ਗੁਰਵਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਗੁਰਵਿੰਦਰ ਜੀ, ਜਿਸ ਤਰੀਕੇ ਨਾਲ ਇੱਕ ਤੁਸੀਂ ਖਿਜ਼ਰਾਬਾਦ ਦੇ ਨਜ਼ਦੀਕ ਖਰੜ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ ਤੁਹਾਡਾ ਸੈਣੀ ਮਾਜਰਾ।
ਹਾਂਜੀ ਸਰ।
ਇਸ ਪਿੰਡ ਦੇ ਵਿੱਚ ਤੁਹਾਡਾ ਜਨਮ ਹੋਇਆ, ਬਹੁਤ ਗਰੀਬ ਦਬਕਾ ਪਿੰਡ ਦੇ ਵਿੱਚ ਹੈ, ਬਹੁਤ ਸਹੂਲਤਾਂ ਨਹੀਂ, ਸਕੂਲ ਇੱਥੇ ਨਹੀਂ, ਰਾਹ ਇੱਥੇ ਨਹੀਂ, ਇੱਥੇ ਕੋਈ ਹੋਰ ਸਾਧਨ ਨਹੀਂ, ਪਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਮੈਂ ਲਿਖਣ ਦਾ ਸ਼ੌਂਕ ਪੈਦਾ ਕਰਾਂ, ਜਾਂ ਲਿਖਣ ਦਾ ਸ਼ੌਂਕ ਕਿਵੇਂ ਪੈਦਾ ਹੋਇਆ, ਗਾਉਣ ਦਾ ਕਿਵੇਂ ਪੈਦਾ ਹੋਇਆ, ਇਹ ਪਹਿਲਾਂ ਦਰਸ਼ਕਾਂ ਨੂੰ ਥੋੜ੍ਹਾ ਦੱਸ ਦਿਓ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਤੇ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ, ਜਦੋਂ ਪੜ੍ਹਦਾ ਸੀ ਉਸ ਟਾਈਮ ਤੋਂ ਹੀ ਇੱਕ ਮਨ ਦੇ ਵਿੱਚ ਸ਼ੌਂਕ ਸੀਗਾ ਵੀ ਕੁਛ ਨਾ ਕੁਛ ਬਣਨਾ ਜ਼ਰੂਰ ਆ। ਵੀ ਗਰੀਬੀ ਦਾਵੇ ਵਾਲਾ ਪਿੰਡ ਆ, ਤੁਹਾਨੂੰ ਪਤਾ।
ਬਿਲਕੁਲ।
ਗਰੀਬ ਲੈਵਲ ਤੋਂ ਉੱਠਣਾ ਬੜਾ ਮੁਸ਼ਕਲ ਅੱਜ ਦੇ ਸਮੇਂ ਦੇ ਵਿੱਚ, ਬੜੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਆ, ਪਰ ਕੋਸ਼ਿਸ਼ ਕਰਦੇ ਆ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਕੁਛ ਨਾ ਕੁਛ ਬਣਨਾ ਚਾਹੁੰਦੇ ਆ, ਆਪਣੇ ਮਾਂ ਪਿਓ ਦਾ, ਇਸ ਪਿੰਡ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਆ।
ਅੱਛਾ, ਜ਼ਿਆਦਾਤਰ ਗੁਰਵਿੰਦਰ ਤੁਹਾਡੇ ਲਿਖਣ ਦਾ ਕਿਸ ਤਰ੍ਹਾਂ ਲੋਕ ਤੱਥ ਹੈ ਜਾਂ ਕਿਸ ਤਰੀਕੇ ਦਾ ਤੁਸੀਂ ਲਿਖਦੇ ਹੋ, ਜਾਂ ਅੱਜ ਕੱਲ੍ਹ ਜੋ ਵਿਚਰ ਰਿਹਾ ਹੈ, ਆਪਣੇ ਸਿਸਟਮ ਦੇ ਵਿੱਚ ਵਿਚਰ ਰਿਹਾ ਹੈ, ਸਿਆਸਤ ਦੇ ਵਿੱਚ ਵਿਚਰ ਰਿਹਾ ਹੈ, ਆਪਣੇ ਸੱਭਿਆਚਾਰਕ ਨੂੰ ਲੈ ਕੇ ਵਿਚਰ ਰਿਹਾ ਹੈ, ਉਸ ਤਰੀਕੇ ਨਾਲ ਤੁਸੀਂ ਲਿਖਦੇ ਹੋ, ਗਾਉਂਦੇ ਹੋ, ਜਾਂ ਕੋਈ ਤੁਹਾਡੇ ਲਿਖਣ ਦਾ ਹੋਰ ਤਰੀਕਾ ਹੈ? ਇਹ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ।
ਹਾਂਜੀ, ਮੈਂ ਹਮੇਸ਼ਾ ਦੇਖਦਾ ਹੁੰਦਾ ਕਿ ਜੋ ਵਿਚਰ ਰਿਹਾ ਆ ਜਾਂ ਕੋਈ ਚੰਗਾ ਹੋ ਰਿਹਾ ਆ ਕਿਤੇ ਜਾਂ ਕੁਛ ਮਾੜਾ ਹੋ ਰਿਹਾ, ਉਹਦੇ ਤੇ ਮੈਂ ਜ਼ਿਆਦਾਤਰ ਫੋਕਸ ਲਿਖਦਾ ਆ। ਜਿਵੇਂ ਹੁਣ ਖਾਲਸੇ ਤੇ ਲਿਖਦਾ ਆ, ਜਾਂ ਫਿਰ ਕੋਈ ਜਿਵੇਂ ਗਰੀਬ ਪਰਿਵਾਰ ਹੈ, ਉਹਨਾਂ ਤੇ ਲਿਖਦਾ ਆ।
ਹਾਂਜੀ।
ਜੋ ਕੁਛ ਵੀ ਮੈਨੂੰ ਮਤਲਬ ਲੱਗਦਾ ਹੈ ਕਿ ਇਹ ਚੀਜ਼ ਦੀ ਕਮੀ ਹੈ, ਉਸ ਚੀਜ਼ ਤੇ ਲੋਕ ਤੱਥ ਵੀ ਆ, ਸੈਡ ਵੀ ਆ, ਬੀਟ ਵੀ, ਸਾਰਾ ਕੁਛ ਲਿਖਣ ਦੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਮਾਧਿਅਮ ਰਾਹੀਂ ਕਿਤੇ ਨਾ ਕਿਤੇ ਜ਼ਰੂਰ ਪਹੁੰਚੇ।
ਅੱਛਾ, ਕਿਵੇਂ ਫੁਰਨਾ ਕਿਵੇਂ ਆਉਂਦਾ ਲਿਖਣ ਦਾ? ਤੇ ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਜਦੋਂ ਅਸੀਂ ਕਿਤੇ ਘਰ ਤੋਂ ਨਿਕਲੀਏ, ਮੰਨ ਲਓ ਜੇ ਖਿਜ਼ਰਾਬਾਦ ਖਰੜ ਤੱਕ ਵੀ ਜਾਣਾ ਹੈ, ਤਾਂ ਵੀ ਅਸੀਂ ਗੀਤ ਲਿਖ ਦਿੰਦੇ ਹਾਂ, ਜੋ ਰਾਸਤੇ ਸਾਨੂੰ ਦਿਸਦਾ ਹੈ, ਜੋ ਤੁਹਾਨੂੰ ਮਹਿਸੂਸ ਹੁੰਦਾ ਹੈ, ਤਾਂ ਇਸ ਤਰੀਕੇ ਨਾਲ ਕੀ ਮਹਿਸੂਸ ਕਿਵੇਂ ਹੁੰਦਾ ਬੰਦੇ ਨੂੰ?
ਹਾਂਜੀ ਸਰ, ਜਿਵੇਂ ਕੋਈ ਦੇਖ ਲੈਂਦੇ ਨਾ ਆਪਾਂ ਵੀ ਆਹ ਚੀਜ਼, ਜਿਵੇਂ ਹੁਣ ਮੈਂ ਗਾਣਾ ਲਿਖਿਆ ਸੀ ਇੱਕ, ਉਹ ਇੱਕ ਬੱਚਾ ਸੀਗਾ, ਉਹ ਵਿਚਾਰਾ ਆਪਣੀ ਮਾਂ ਦੇ ਨਾਲ ਨੰਗੇ ਪੈਰੀਂ ਜਾ ਰਿਹਾ ਸੀ।
ਅੱਛਾ ਜੀ।
ਧੁੱਪਾਂ ਦੇ ਵਿੱਚ, ਜੇਠ ਹਾੜ ਦੀ ਧੁੱਪਾਂ ਸੀ। ਤੇ ਮੈਂ ਕੋਸ਼ਿਸ਼ ਕਰੀ ਕਿ ਸੰਡੇ ਸੀ ਉਸ ਦਿਨ, ਕਿ ਮੈਂ ਇਸ ਬੱਚੇ ਨੂੰ, ਮੈਂ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਹਾਂ ਛੋਟੀ ਜਿਹੀ।
ਹਾਂਜੀ।
ਤੇ ਉਹਦੇ ਨਾਲ ਨਾਲ ਮੈਂ ਦੇਖਿਆ ਕਿ ਇਸ ਬੱਚੇ ਨੂੰ ਕੁਛ ਨਾ ਕੁਛ ਲੈ ਕੇ ਦੇਵਾਂ, ਨੰਗੇ ਪੈਰੀਂ ਵੇਖਿਆ।
ਹਾਂਜੀ।
ਤੇ ਉਸ ਤੇ ਮੈਂ ਫਿਰ ਲਿਖਿਆ ਆ।
ਉਹ ਦੋ ਲਾਈਨਾਂ ਫਿਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਹਾਂਜੀ, ਉਹ ਜ਼ਰੂਰ ਸੁਣਾਵਾਂਗੇ।
ਹਾਂਜੀ।
ਮੈਂ ਲਿਖਿਆ ਸੀ, ਇਹਨਾਂ ਦੇ ਵੀ ਦਿਨ ਬਦਲਦੇ, ਇਹਨਾਂ ਦੇ ਵੀ ਦਿਨ ਬਦਲਦੇ, ਜੋ ਨੰਗੇ ਫਿਰਦੇ ਰੋਡਾਂ ਤੇ,
ਇਹਨਾਂ ਦੇ ਵੀ ਦਿਨ ਬਦਲਦੇ ਮੌਲਾ, ਇਹਨਾਂ ਦੇ ਵੀ ਦਿਨ ਬਦਲਦੇ। ਹਾਏ ਕਈਆਂ ਦੇ ਨਾ ਤਨ ਨੂੰ ਕੱਪੜਾ ਜੁੜਦਾ, ਕਈਆਂ ਦੇ ਨਾ ਪੈਰੀਂ ਜੋੜੇ ਜੁੜਦੇ, ਕਈ ਕਰਦੇ ਖਰਚ ਕਰੋੜਾਂ ਦੇ, ਇਹਨਾਂ ਦੇ ਵੀ ਦਿਨ ਬਦਲਦੇ ਮੌਲਾ, ਜੋ ਨੰਗੇ ਪੈਰੀਂ ਫਿਰਦੇ ਰੋਡਾਂ ਤੇ।
ਇਹ ਤੁਸੀਂ ਮਤਲਬ ਕਿ ਜੋ ਦੇਖਿਆ ਬੱਚੇ ਨੂੰ, ਉਹਦੇ ਨੰਗੇ ਪੈਰ ਸੀ, ਉਸ ਤੋਂ ਬਾਅਦ ਤੁਹਾਨੂੰ ਮਹਿਸੂਸ ਹੋਈਆਂ ਇਹ ਲਾਈਨਾਂ ਕਿ ਇਹ ਮੈਂ ਲਿਖਣਾ ਚਾਹੀਦਾ?
ਇਹ ਮੈਨੂੰ ਮਹਿਸੂਸ ਹੋਇਆ ਕਿ ਇੱਥੇ ਲਿਖਣਾ ਚਾਹੀਦਾ ਕੁਝ, ਵੀ ਇਹ ਰੱਬ ਹੀ ਆ, ਅਕਾਲ ਪੁਰਖ ਹੀ ਆ ਜਿਹੜਾ ਬਾਂਹ ਫੜ ਸਕਦਾ ਕਿਸੇ ਦੀ, ਕਿ ਬੱਚਿਆਂ ਦੇ ਵੀ ਦਿਨ ਬਦਲਦੇ, ਜੋ ਗਰੀਬ ਪਰਿਵਾਰ ਹੈ, ਨੰਗੇ ਫਿਰਦੇ ਆ ਰੋਡਾਂ ਤੇ, ਵੀ ਇਹ ਵੀ ਇੱਕ ਲੈਵਲ ਤੇ ਪਹੁੰਚ ਜਾਵੇ ਕਿ ਇਹਨਾਂ ਨੂੰ ਵੀ ਸੋਹਣੀਆਂ ਸੋਹਣੀਆਂ ਗੱਡੀਆਂ, ਸੋਹਣੇ ਸੋਹਣੇ ਕੱਪੜੇ ਜਾਂ ਪੈਰਾਂ ਦੇ ਵਿੱਚ ਜੋੜੇ ਇਹਨਾਂ ਦੇ ਵੀ ਹੋਣ।
ਅੱਛਾ, ਹੁਣ ਤੱਕ ਕਿੰਨੇ ਕੁ ਗੀਤ ਤੁਸੀਂ ਲਿਖ ਚੁੱਕੇ ਹੋ? ਘਰ ਦੇ ਵਿੱਚ ਕੋਈ ਕਿਤਾਬ ਜੋ ਬੁੱਕ ਰੱਖੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਲਿਖ ਕੇ ਇੰਨੇ ਗੀਤ ਰੱਖੇ ਹੋਏ ਕਿ ਜਦੋਂ ਤੁਹਾਨੂੰ ਮੌਕਾ ਮਿਲੇ ਤੁਸੀਂ ਰਿਲੀਜ਼ ਕਰੋ ਉਸਨੂੰ?
ਹਾਂਜੀ ਹਾਂ, ਜਦੋਂ ਮੈਨੂੰ ਮੌਕਾ ਮਿਲੂਗਾ ਤੇ ਪ੍ਰਮਾਤਮਾ ਕਰੇ, ਉਹ ਸਾਰੇ ਮੈਂ ਤੁਹਾਡੇ ਸਾਹਮਣੇ ਰੂਬਰੂ ਕਰਾਂਗਾ, ਜਿਵੇਂ ਜਿਵੇਂ ਪ੍ਰਮਾਤਮਾ ਮੌਕਾ ਬਖਸ਼ੂਗਾ। ਮੈਂ ਲਿਖੇ ਪਏ ਆ ਕਾਪੀ ਦੇ ਉੱਤੇ ਮੈਂ।
ਕਿਸੇ ਗਾਇਕ ਨੂੰ ਨਹੀਂ ਦੇਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਤੁਹਾਡੇ ਤੋਂ ਲੈਣ ਦੀ ਕੋਸ਼ਿਸ਼ ਨਹੀਂ ਕਰੀ?
ਨਹੀਂ, ਮੈਂ ਇੱਕ ਦੋ ਵਾਰੀ ਕੋਸ਼ਿਸ਼ ਜ਼ਰੂਰ ਕੀਤੀ ਆ, ਪਰ ਅੱਜ ਦੇ ਸਮੇਂ ਦੇ ਵਿੱਚ ਫਿਰ ਗਾਇਕ ਇਹ ਚਾਹੁੰਦੇ ਆ ਕਿ ਵੀ ਅਸੀਂ ਉਹ ਸਾਡਾ ਹੀ ਬਣ ਜੇ ਗਾਣਾ।
ਸਾਡੇ ਹੋ ਜੇ, ਹਾਂ।
ਫਿਰ ਮਤਲਬ ਲੇਖਕਾਂ ਆਪਣਾ ਨਾਮ ਭਰਿਆ ਜਾਂਦਾ ਹੈ, ਕਿਉਂਕਿ ਲੇਖਕਾਂ ਨੂੰ ਥੋੜ੍ਹਾ ਜਿਹਾ ਇਹ ਸੋਚਦੇ ਆ ਵੀ ਥੋੜ੍ਹਾ ਪਿੱਛੇ ਰੱਖਿਆ ਜਾਂਦਾ ਹੈ।
ਆਪਣਾ ਨਾਮ ਭਰ ਲੈਂਦੇ ਹੋ ਨਾ ਗੀਤ 'ਚ। ਗੀਤਕਾਰ ਦੀ ਉਹ ਅਹਿਮੀਅਤ ਨਹੀਂ ਰਹਿੰਦੀ ਜਿਹੜੀ ਮਤਲਬ ਕਿ ਗਾਇਕ ਦੀ ਹੈ ਨਾ।
ਹਾਂਜੀ, ਬਿਲਕੁਲ।
ਤਾਂ ਪਰਿਵਾਰ ਦੇ ਵਿੱਚ ਕਿਵੇਂ ਤੁਹਾਡਾ ਸਿਸਟਮ ਚੱਲ ਰਿਹਾ? ਪਰਿਵਾਰ ਦੇ ਵਿੱਚ ਕਦੇ ਪਰਿਵਾਰ ਨੇ ਨਹੀਂ ਕਿਹਾ ਕਿ ਤੁਸੀਂ ਗੀਤ ਤਾਂ ਰੋਜ਼ਾਨਾ ਲਿਖਦੇ ਰਹਿੰਦੇ ਹੋ, ਪਰ ਅੱਗੇ ਵਧਣ ਦਾ ਕੋਈ ਰਾਹ ਨਹੀਂ ਤੁਹਾਨੂੰ ਲੱਭ ਰਿਹਾ?
ਹਾਂ, ਮੈਂ ਕੋਸ਼ਿਸ਼ ਕਰਦਾ ਰਹਿੰਦਾ ਵੀ ਜਿੱਥੇ ਤੱਕ ਮੈਂ ਪਹੁੰਚ ਕਰ ਸਕਦਾ, ਉੱਥੇ ਤੱਕ ਮੈਂ ਜ਼ਰੂਰ ਜਾਂਦਾ। ਛੋਟੀਆਂ ਛੋਟੀਆਂ ਸਟੇਜਾਂ ਮੈਂ ਸਾਂਝੀਆਂ ਕਰੀਆਂ, ਜਿਵੇਂ ਹੁਣ ਆਪਣੇ ਇਲਾਕੇ ਤੋਂ ਸਰਜੀਤ ਬਿੰਦਰਖੀਆ ਸਾਹਿਬ, ਬਹੁਤ ਵੱਡੀ ਸ਼ਖਸੀਅਤ ਆ। ਮੈਂ ਉਹਨਾਂ ਦੀ ਬਰਸੀ ਤੇ ਗਾਉਣ ਜਾਂਦਾ ਆ। ਜਦੋਂ ਉਹਨਾਂ ਦੀ ਬਰਸੀ ਹੁੰਦੀ ਆ, ਉੱਥੇ ਮੈਂ ਜ਼ਰੂਰ ਗਾਉਣ ਜਾਂਦਾ।
ਅੱਛਾ, ਕਈ ਵਾਰ ਜਿਸ ਤਰ੍ਹਾਂ ਹੁਣ ਇੱਕ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਨੇ, ਟੀਵੀ ਤੇ ਚੱਲਦੇ ਨੇ, ਵੌਇਸ ਆਫ ਪੰਜਾਬ ਹੋ ਗਿਆ, ਇਸ ਤਰ੍ਹਾਂ ਉਹਨਾਂ 'ਚ ਨਹੀਂ ਕੋਸ਼ਿਸ਼ ਕਰੀ?
ਮੈਂ ਵੌਇਸ ਆਫ ਪੰਜਾਬ 'ਚ ਦੋ ਵਾਰੀ ਗਿਆ ਜੀ। ਅੱਛਾ। ਮਤਲਬ ਅੱਜ ਦੇ ਸਮੇਂ ਤੇ ਵੌਇਸ ਆਫ ਪੰਜਾਬ ਅਕੈਡਮੀਆਂ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ, ਜਿਹੜੀ ਉਹਨਾਂ ਦੀ ਅਕੈਡਮੀਆਂ ਦੇ ਵਿੱਚ ਖੁਦ ਬੱਚੇ ਨੇ, ਉਹਨਾਂ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ।
ਖੁਦ ਬੱਚੇ ਨੇ।
ਪਰ ਅੱਜ ਦੇ ਸਮੇਂ 'ਚ ਤੁਸੀਂ ਮੇਰੀ ਦੇਖ ਲਓ, ਹੋਰ ਕਿੰਨੇ ਵਿਚਾਰੇ ਐਡੇ ਸੁਰੀਲੇ ਆ, ਜਿਹੜੇ ਇੰਨਾ ਸੋਹਣਾ ਗਾਉਂਦੇ ਆ, ਉਹਨਾਂ ਨੂੰ ਕੋਈ ਪਲੇਟਫਾਰਮ ਮਿਲ ਨਹੀਂ ਰਿਹਾ, ਕਿਉਂਕਿ ਉਹ ਗਰੀਬ ਆ, ਪੈਸਾ ਨਹੀਂ ਹੈ, ਰਿਕਾਰਡਿੰਗ ਕਰਾਉਣੇ ਜੋਗੇ ਪੈਸੇ ਨਹੀਂ ਉਹਨਾਂ ਕੋਲ।
ਤੁਸੀਂ ਕਦੇ ਗਏ ਰਿਕਾਰਡਿੰਗ ਕਰਾਉਣ ਵਾਸਤੇ, ਕੀ ਪਤਾ ਕੀਤਾ ਕਿੰਨੇ ਪੈਸੇ ਲੱਗਦੇ?
ਹਾਂ, ਹੁਣ ਮੈਂ ਕੋਸ਼ਿਸ਼ ਕੀਤੀ ਆ। ਪੈਸੇ ਤਾਂ ਦੇਖੋ ਜੀ, ਆਪਣੇ ਤਾਂ ਉਹ ਸੀਮਤ ਤੋਂ ਬਾਹਰ ਆ।
ਅੱਛਾ।
ਇੰਨੇ ਇੰਨੇ ਪੈਸੇ ਲੱਗਦੇ ਆ। ਹੁਣ 10-10 ਲੱਖ 'ਚ ਗਾਣਾ ਬਣਦਾ, ਆਪਣੇ ਕੋਲ 10 ਲੱਖ ਕਿੱਥੋਂ ਆਉਣਾ? ਕਿਉਂਕਿ ਆਪਾਂ ਇੱਕ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸੰਗਤ ਹੁੰਦੀ ਹੈ, ਜਿਹੜੀ ਆਡੀਅੰਸ ਹੁੰਦੀ ਹੈ, ਇਹ ਇਹੀ ਵੀਡੀਓ ਸੁਣ ਕੇ ਬੰਦੇ ਨੂੰ ਵਾਇਰਲ ਕਰ ਦਿੰਦੀ ਹੈ। ਮੈਂ ਇਸ ਕਰਕੇ ਚੈਨਲਾਂ ਹਾਂ, ਮੈਂ ਸੋਸ਼ਲ ਮੀਡੀਆ ਤੇ ਪਾਉਂਦਾ ਆ।
ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤੁਸੀਂ?
ਉਸ ਤੇ ਮੇਰਾ ਚੈਨਲ ਵੀ ਹੈਗਾ, ਗੁਰੀ ਗੁਰਿੰਦਰ ਨਾਮ ਤੋਂ YouTube ਤੇ ਚੈਨਲ ਹੈ 38 ਬਾਈ, ਤੇ ਇੰਸਟਾ ਤੇ ਵੀ ਮੇਰਾ ਪੇਜ ਆ, ਮਤਲਬ ਗੁਰੀ ਸਿੰਗਰ ਨਾਮ ਤੋਂ।
ਅੱਛਾ, ਇੱਕ ਹੋਰ ਸਾਨੂੰ ਦਰਸ਼ਕਾਂ ਨੂੰ ਸੁਣਾ ਦਿਓ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰਾ ਸਭ ਤੋਂ ਫੇਵਰੇਟ ਗੀਤ ਹੈ ਯਾਰ ਜਿਹੜਾ ਮੈਂ ਲਿਖਿਆ ਹੋਇਆ।
ਹਾਂ, ਮੈਂ ਲਿਖਿਆ ਸੀਗਾ, ਇੱਕ ਕਰਵਨ ਗਰੇਵਾਲ ਸਾਹਿਬ ਨੇ ਗਾਇਆ ਸੀ। ਤੇ ਉਹਦੇ ਤੇ ਮੈਂ ਕੁਝ ਲਾਈਨਾਂ ਬਣਾਈਆਂ ਸੀ।
ਅੱਛਾ, ਉਸੇ ਗੀਤ ਤੇ ਹੀ?
ਹਾਂ, ਉਸ ਗੀਤ ਤੇ। ਹਾਂ। ਉਸ ਸਮੇਂ ਐਦਾਂ ਸੀ ਕਿ ਨਾ ਧਰਨਾ ਲੱਗਿਆ ਸੀ ਮੋਹਾਲੀ ਆਪਣਾ ਸਿੰਘਾਂ ਦਾ।
ਸਿੰਘਾਂ ਦਾ, ਬੰਦੀ ਸਿੰਘਾਂ ਦਾ।
ਹਾਂ, ਬੰਦੀ ਸਿੰਘਾਂ ਲਈ ਧਰਨਾ ਲੱਗਿਆ ਸੀ, ਉਹਨਾਂ ਤੇ ਮੈਂ ਫਿਰ ਲਾਈਨਾਂ ਬਣਾਈਆਂ ਸੀ। ਉਹ ਕਹਿੰਦਾ, <clears throat> ਉਹ ਸੀਗਾ, ਉਹ ਵੀ ਤੁਹਾਡੇ ਰੂਬਰੂ ਕਰਦਾ ਆ, ਕਿਉਂਕਿ ਮੈਂ ਖਾਲਸੇ ਨੂੰ ਪਿਆਰ ਬਹੁਤ ਕਰਦਾ, ਸਿੱਖੀ ਨੂੰ ਬਹੁਤ ਪਿਆਰ ਕਰਦਾ। ਉਹਦੇ ਤੇ ਮੈਂ ਲਿਖਿਆ ਸੀ, <clears throat> ਉਹ ਹੱਕ ਲੈਣੇ ਆਉਂਦੇ ਸਾਨੂੰ ਸਰਕਾਰਾਂ ਤੋਂ ਵੀ ਆ, ਉਹ ਸਿੰਘ ਡਰਦੇ ਨੀ ਪਾਣੀ ਦੀਆਂ ਬੁਛਾਰਾਂ ਤੋਂ ਵੀ ਆ। ਹੱਕ ਲੈਣੇ ਆਉਂਦੇ ਸਾਨੂੰ ਸਰਕਾਰਾਂ ਤੋਂ ਵੀ ਆ, ਉਹ ਸਿੰਘ ਡਰਦੇ ਨੀ ਪਾਣੀ ਦੀਆਂ ਬੁਛਾਰਾਂ ਤੋਂ ਵੀ ਆ। ਉਹ ਵੇਖ ਮੋਰਚਾ ਮੋਹਾਲੀ ਸਿੰਘਾਂ ਦਾ ਪਿਆਰ ਵੇਖਿਆ, ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ। ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ।
ਇਹ ਵੀ ਤੁਸੀਂ ਆਪ ਲਿਖਿਆ?
ਇਹ ਵੀ ਮੈਂ ਮਤਲਬ ਉਹ ਗਾਣੇ ਤੇ ਹੀ ਬਣਾਇਆ।
ਅੱਛਾ, ਉਸ ਗੀਤ ਬਣਾਇਆ।
ਹਾਂ।
ਅੱਛਾ, ਇੱਕ ਗੁਰਵਿੰਦਰ ਜੀ, ਇਸ ਲਾਈਨ ਦੇ ਵਿੱਚ ਭਾਵੇਂ ਕੋਈ ਵੀ ਲਾਈਨ ਹੋਵੇ, ਹਾਂਜੀ, ਗੁਰੂ ਦੀ ਬਹੁਤ ਲੋੜ ਪੈਂਦੀ ਹੈ।
ਬਿਲਕੁਲ।
ਜਦੋਂ ਤੱਕ ਗੁਰੂ ਧਾਰਨਾ ਨਹੀਂ ਹੁੰਦੀ, ਕਿਸੇ ਚੀਜ਼ ਦੀ ਸਿੱਖਿਆ ਨਹੀਂ ਮਿਲਦੀ ਕਿਤੋਂ ਆਪਾਂ ਨੂੰ, ਗੀਤਾਂ ਦੀ, ਆਪਾਂ ਨੂੰ ਗਾਉਣ ਦੀ, ਰਿਆਜ਼ ਦੀ ਵੀ ਬਹੁਤ ਲੋੜ ਪੈਂਦੀ ਹੈ।
ਹਾਂਜੀ, ਹਾਂ।
ਗੁਰਵਿੰਦਰ ਦਾ ਗੁਰੂ ਤੇ ਰਿਆਜ਼ ਦੋਨਾਂ ਦਾ ਚਾਨਣਾ ਪਾਓ, ਕੌਣ ਗੁਰੂ ਬਣਾਇਆ ਤੁਸੀਂ, ਰਿਆਜ਼ ਕਿੰਨਾ ਕਰਦੇ ਹੋ ਰੋਜ਼ਾਨਾ?
ਮੈਂ ਰਿਆਜ਼ ਘਰੇ ਹੀ ਕਰਦਾ ਹਾਂ।
ਅੱਛਾ ਜੀ।
ਮਤਲਬ YouTube ਤੇ ਦੇਖ ਕੇ ਹੀ ਕਰਦਾ ਜ਼ਿਆਦਾਤਰ, ਕਿਉਂਕਿ ਮੇਰੇ ਕੋਲ ਟਾਈਮ ਇੰਨਾ ਹੁੰਦਾ ਨਹੀਂ, ਹੁਣ ਡਿਊਟੀ ਜਾਈਏ।
ਤੁਸੀਂ ਸਿਕਿਉਰਿਟੀ ਗਾਰਡ ਦਾ ਕੰਮ?
ਹਾਂ, ਮੈਂ ਜੌਬ ਵੀ ਕਰਦਾ ਹਾਂ। ਤੇ ਫਿਰ ਉਸ ਦੇ ਵਿੱਚ ਟਾਈਮ ਵੀ ਥੋੜਾ ਘੱਟ ਮਿਲਦਾ ਹੈ। ਮਤਲਬ ਜਿੰਨਾ ਕੁ ਟਾਈਮ ਮੈਨੂੰ ਜ਼ਰੂਰ ਮਿਲਦਾ ਆ, ਮੈਂ ਓਨਾ ਹਾਰਮੋਨੀਅਮ ਤੇ ਘਰੇ ਜ਼ਰੂਰ ਲਾਉਣਾ ਹੈ।
ਅੱਛਾ ਜੀ।
ਪਹਿਲਾਂ ਮੈਂ ਸਿੱਖਿਆ ਆ ਥੋੜਾ ਟਾਈਮ, ਮਤਲਬ ਅੱਜ ਕੱਲ੍ਹ ਫੀਸਾਂ ਵੱਡੀਆਂ, ਤੁਹਾਨੂੰ ਪਤਾ ਆ, ਜਿਹੜੇ ਸਿਖਾਉਂਦੇ ਆ ਉਹਨਾਂ ਦੀਆਂ 50, ਮਤਲਬ ਨਾਰਮਲ ਜੇ ਲਾਈਏ ਤਾਂ 10-10 ਹਜ਼ਾਰ ਫੀਸ ਆ। ਵੱਡੇ ਇੰਨੀ ਇਨਕਮ ਨਹੀਂ ਹੈ।
ਇੰਨੀ ਇਨਕਮ ਨਹੀਂ ਹੈ ਤੁਹਾਡੀ।
ਆਪਾਂ 10,000 ਰੁਪਇਆ ਖੁਦ ਤੇ ਲਾ ਕੇ ਫਿਰ ਆਪਾਂ ਕੀ ਸਿੱਖ ਸਕਦੇ ਹਾਂ? ਸਿੱਖਣ ਦੀ ਕੋਸ਼ਿਸ਼ ਬਹੁਤ ਕਰਦੇ ਆ ਵੀ ਜਿੱਥੋਂ ਕੁਛ ਨਾ ਕੁਛ ਮਿਲਦਾ ਆ, ਉਹ ਜ਼ਰੂਰ ਸਿੱਖਦਾ ਆ ਮੈਂ।
ਅੱਛਾ, ਸੈਡ ਵੀ ਕੋਈ ਲਿਖਿਆ ਗੁਰਵਿੰਦਰ ਨੇ, ਜਿਹੜਾ ਅੱਜ ਕੱਲ੍ਹ ਟੁੱਟੇ ਦਿਲਾਂ ਨੂੰ ਬਹੁਤ ਜੋੜਦਾ ਹੁੰਦਾ, ਜਿਵੇਂ ਪੁਰਾਣੇ ਗਾਇਕ ਹੋਏ ਨੇ, ਉਹ ਸੈਡ ਗਾ ਕੇ ਬਹੁਤ ਮਸ਼ਹੂਰ ਹੋਏ ਨੇ, ਭਾਵੇਂ ਧਰਮਪ੍ਰੀਤ ਦੀ ਗੱਲ ਕਰੀਏ, ਦਵਿੰਦਰ ਕਹਿਨੂਰ ਦੀ ਗੱਲ ਕਰੀਏ, ਰਣਜੀਤ ਮਣੀ ਦੀ ਗੱਲ ਕਰੀਏ, ਤਾਂ ਕਦੇ ਗੁਰਵਿੰਦਰ ਨੇ ਵੀ ਸੋਚਿਆ ਕਿ ਆਪਾਂ ਟੁੱਟੇ ਦਿਲਾਂ ਨੂੰ ਮਿਲਾਉਣ ਵਾਸਤੇ ਵੀ ਕੋਈ ਇਦਾਂ ਦਾ ਗੀਤ ਲਿਖੀਏ?
ਹਾਂ, ਉਹ ਮੈਂ ਜ਼ਰੂਰ ਲਿਖਿਆ ਸੀ, ਉਹ ਮੈਂ ਤੁਹਾਡੇ ਰੂਬਰੂ ਕਰਦਾ ਆ, ਕਿਉਂਕਿ ਅੱਜ ਕੱਲ ਜਿਹੜੀ ਖੁਰਾਕ ਹੈ ਜ਼ਿਆਦਾਤਰ ਇਹੀ ਚੱਲਦੀ ਆ, ਕਿਉਂਕਿ ਸੈਡ Song ਲਈ
ਹਾਂ, ਇਹ ਸੈਡ Song ਹੈ ਜ਼ਿਆਦਾ। ਬਿਲਕੁਲ, ਜਦੋਂ ਬੰਦਾ ਦਿਲ ਟੁੱਟਿਆ ਹੋਇਆ ਨਾ, ਇਕੱਲਾ ਬੈਠ ਕੇ ਸੁਣਨ ਨੂੰ ਦਿਲ ਕਰਦਾ ਫਿਰ।
ਹਾਂ, ਵੀ ਬੰਦਾ ਸੋਚ ਲੈਂਦਾ ਕਿ ਮੈਂ ਉਹ ਵੀ ਮੈਂ ਮਤਲਬ ਇੱਕ ਬੰਦੇ ਨੇ ਮੈਨੂੰ ਕਿਹਾ ਸੀ, ਉਹਦੇ ਤੇ ਮੈਂ ਲਿਖਿਆ ਸੀ, ਕਹਿੰਦਾ ਕਿਉਂਕਿ ਜਦੋਂ ਬੰਦਾ ਛੱਡ ਜਾਂਦਾ ਨਾ, ਫਿਰ ਉਹਦੇ ਗਿਫਟ ਹੈ, ਉਹਦੀਆਂ ਯਾਦਾਂ ਫਿਰ ਉਹਨੂੰ ਤੜਫਾਉਂਦੀਆਂ, ਫਿਰ ਉਹਦੇ ਤੇ ਮੈਂ ਲਿਖਿਆ ਸੀ, ਮੈਂ ਕਿਹਾ, ਉਹ ਤੈਨੂੰ ਤਰਸ ਕਿਉਂ ਨਾ ਆਇਆ ਵੇ ਜਦੋਂ ਛੱਡ ਕੇ ਗਈ ਸੀ, ਤੈਨੂੰ ਕਿਉਂ ਨਾ ਕਿਸੇ ਸਮਝਾਇਆ ਵੇ ਜਦੋਂ ਦਿਲ ਚੋਂ ਕੱਢ ਕੇ ਗਈ ਸੀ, ਤੈਨੂੰ ਤਰਸ ਕਿਉਂ ਨਾ ਆਇਆ ਵੇ ਜਦੋਂ ਛੱਡ ਕੇ ਗਈ ਸੀ, ਤੈਨੂੰ ਕਿਉਂ ਨਾ ਕਿਸੇ ਸਮਝਾਇਆ ਵੇ ਜਦੋਂ ਦਿਲ ਚੋਂ ਕੱਢ ਕੇ ਗਈ ਸੀ।
ਯਾਦਾਂ ਰਹਿ ਜਾਂਦੀਆਂ। ਹਾਂ, ਬਿਲਕੁਲ।
ਹਾਏ ਤੇਰੇ ਨਾਲ ਗੁਜ਼ਾਰੇ ਦਿਨ, ਤੇਰੇ ਨਾਲ ਗੁਜ਼ਾਰੇ ਦਿਨ ਅੱਜ ਮੈਨੂੰ ਚੇਤੇ ਆਉਂਦੇ ਆ। ਹੋ ਤੇਰੇ ਦਿੱਤੇ ਗਿਫਟ ਨਿਸ਼ਾਨੀਆਂ ਨੀ ਮੈਨੂੰ ਬਹੁਤ ਰਵਾਉਂਦੇ ਆ, ਹਾਏ ਨੀ ਅੱਗ ਸੀਨੇ ਲਾਉਂਦੇ ਆ।
ਇਹ ਗੁਰਵਿੰਦਰ ਦਾ ਦਿਲ ਟੁੱਟਿਆ ਤਾਂ ਲਿਖਿਆ ਜਾਂ ਵੈਸੇ ਹੀ ਮਨ ਦੇ ਵਿੱਚ ਫੁਰਨਾ ਆਇਆ?
ਬਸ ਤੁਸੀਂ ਲਾ ਲਓ, ਹੈ ਸੀ।
<laughs> ਹੈ ਸੀ, ਛੱਡ ਗਏ।
ਹਾਂ।
ਜਦੋਂ ਬੰਦੇ ਦਾ ਕਹਿੰਦੇ ਕਿ ਇਸ ਗੀਤਾਂ ਦੇ ਪਿੱਛੇ, ਜਦੋਂ ਸੈਡ Song ਗੀਤਾਂ ਦੇ ਪਿੱਛੇ ਬਹੁਤ ਵੱਡੀ ਵਜ੍ਹਾ ਹੁੰਦੀ ਹੈ।
ਹਾਂਜੀ।
ਭਾਵੇਂ ਕੋਈ ਛੱਡ ਕੇ ਗਈ ਹੈ ਜਾਂ ਦਿਲ ਟੁੱਟਿਆ ਹੋਏ ਬੰਦੇ ਦਾ, ਤਾਂ ਹੀ ਇਹ ਲਾਈਨਾਂ ਅੰਦਰ ਫੁਰਨਾ ਆਉਂਦਾ ਇਸ ਚੀਜ਼ ਦਾ।
ਹਾਂ, ਦੇਖੋ ਜ਼ਿਆਦਾਤਰ ਤਾਂ ਬੰਦੇ ਜਿਹੜੇ ਸੈਡ ਲਿਖਦੇ ਆ, ਉਹ ਕੁਛ ਨਾ ਕੁਛ ਹਰੇਕ ਹਾਂ, ਜੋ ਚੀਜ਼ ਬੀਤਦੀ ਆ ਉਹਦੇ ਤੇ ਲਿਖਿਆ ਜਾਂਦਾ ਹੈ।
ਬੀਤਿਆ ਹੁੰਦਾ ਉਹਨਾਂ ਨਾਲ। ਬਿਲਕੁਲ।
ਮਤਲਬ ਨੈਚੁਰਲ ਜੇ ਆਪਾਂ ਨੂੰ ਕੋਈ ਚੀਜ਼ ਦਿਖ ਜੇ ਉਹਦੇ ਤੇ ਲਿਖਿਆ ਸਕਦੇ ਆ, ਜਾਂ ਆਪਣੇ ਨਾਲ ਕੋਈ ਚੀਜ਼ ਹਕੀਕਤ ਵਿੱਚ ਹੁੰਦੀ ਆ ਉਹਦੇ ਤੇ ਲਿਖਿਆ ਜਾਂਦਾ।
ਅੱਜ ਕੱਲ੍ਹ ਜਿਸ ਤਰੀਕੇ ਨਾਲ ਸੱਭਿਆਚਾਰ ਦੂਰ ਹੁੰਦਾ ਜਾ ਰਿਹਾ ਹੈ, ਹੋਰ ਗੀਤ ਪੌਪ ਗੀਤ ਬਹੁਤ ਚੱਲ ਰਹੇ ਨੇ, ਮਿਊਜ਼ਿਕ ਰਾਹੀਂ ਚੱਲ ਰਹੇ ਨੇ, ਪਰ ਉਹ ਲਾਈਨਾਂ ਦੇ ਵਿੱਚ, ਉਹ ਲਫ਼ਜ਼ਾਂ ਦੇ ਵਿੱਚ ਉਹ ਜਾਨ ਨਹੀਂ ਜੋ ਪਹਿਲੇ, ਜਿਸ ਤਰ੍ਹਾਂ ਬਿੰਦਰੱਖੀਏ ਦੀ ਗੱਲ ਕੀਤੀ ਹੈ ਤੁਸੀਂ, ਹੋਰ ਵੀ ਜਿਹੜੇ ਵੱਡੇ ਨਾਮੀ ਗਾਇਕ ਹੋਏ ਨੇ, ਉਹਨਾਂ ਲਫ਼ਜ਼ਾਂ 'ਚ ਜਾਨ ਹੁੰਦੀ ਸੀ। ਅੱਜ ਦੀ ਗਾਇਕੀ ਦੇ ਵਿੱਚ ਜਾਂ ਪਹਿਲੀ ਗਾਇਕੀ ਦੇ ਵਿੱਚ ਕੀ ਫਰਕ ਸਮਝਦੇ ਹੋ ਤੁਸੀਂ?
ਅੱਜ ਦੀ ਗਾਇਕੀ ਇਹ ਆ ਵੀ ਕਿ ਆਪਾਂ ਜਿਹੜੇ ਮਤਲਬ ਪਰਿਵਾਰਾਂ ਦੇ ਵਿੱਚ ਨਾ ਜ਼ਿਆਦਾਤਰ ਗਾਣੇ ਇਕੱਠੇ ਬੈਠ ਕੇ ਸੁਣ ਠੀਕ ਹੈ ਨਾ?
ਸੁਣ ਨਹੀਂ ਸਕਦੇ। ਹਾਂ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ।
ਜਿਹੜੇ ਪਹਿਲੇ ਗਾਣੇ ਸੀਗੇ ਉਹਨਾਂ ਦੀ ਇੱਕ ਅਲੱਗ ਚੀਜ਼ ਸੀ।
ਹਾਂ ਬਿਲਕੁਲ।
ਉਹ ਸਾਰਾ ਪਰਿਵਾਰ ਇਕੱਠੇ ਬੈਠ ਕੇ ਧੀਆਂ ਭੈਣਾਂ ਸੁਣ ਸਕਦੀਆਂ ਸੀ। ਮਤਲਬ ਅੱਜ ਲੋਕ ਵੀ ਉਦਾਂ ਦੀ ਚੀਜ਼ ਸੁਣਦੇ ਆ।
ਸੁਣਦੇ, ਹਾਂ।
ਅੱਜ ਕੱਲ ਦੇਖੋ ਚੰਗੀ ਚੀਜ਼ ਆ, ਕੋਈ ਚੰਗਾ ਬੰਦਾ ਲਿਖ ਰਿਹਾ, ਉਹ ਚੀਜ਼ ਨੂੰ ਸ਼ੇਅਰ ਨਹੀਂ ਕਰਦੇ, ਉਸ ਚੀਜ਼ ਨੂੰ ਲਾਈਕ ਨਹੀਂ ਕਰਦੇ, ਉਸ ਚੀਜ਼ ਤੇ ਸਟੋਰੀ ਨਹੀਂ ਬਣਾਉਂਦਾ ਕੋਈ।
ਹਾਂਜੀ, ਲਾਈਕ ਨਹੀਂ ਕਰਦੇ, ਬਿਲਕੁਲ।
ਮਤਲਬ ਕੋਈ ਐਦਾਂ ਦੀ ਗੱਲ ਬਣਾ ਕੇ ਪਾਤੀ ਆਪਾਂ ਨੇ, ਉਹਦੇ ਤੇ ਸਾਰੇ
ਜਦੋਂ ਪੁੱਠੀ ਬਣਾਉਂਦੇ ਆਪਾਂ, ਗਾਲ ਕੱਢਤੀ, ਉਹ ਜ਼ਿਆਦਾ ਵਾਇਰਲ,
ਉਹ ਜ਼ਿਆਦਾ ਵਾਇਰਲ ਹੁੰਦੀ ਹੈ, ਕਿਉਂਕਿ ਇਹ ਸਾਡੇ ਹੱਥ 'ਚ ਆ, ਇਹ ਲੋਕਾਂ ਦੇ ਹੱਥ 'ਚ ਆ ਵੀ ਆਪਾਂ ਨੇ ਕਿਹੜੀ ਚੀਜ਼ ਕਿੱਦਾਂ ਸ਼ੇਅਰ ਕਰਨੀ ਹੈ।
ਬਿਲਕੁਲ,
ਪਰ ਮੈਂ ਚਾਹੁੰਦਾ ਹੁੰਦਾ ਹੁਣ ਆਪਣਾ ਪੰਮੇ ਡੂਮੇਵਾਲ ਸਾਹਿਬ ਐਡਾ ਸੋਹਣਾ ਲਿਖਦੇ, ਇੰਨਾ ਸੋਹਣਾ ਗਾਉਂਦੇ ਆ, ਹੈਨੀ।
ਬਿਲਕੁਲ,
ਮੈਂ ਉਹਨਾਂ ਦੇ ਨਾਲ ਕਈ ਇੱਕ ਦੋ ਸਟੇਜਾਂ ਕੀਤੀਆਂ ਆ, ਮਤਲਬ ਬਹੁਤ ਸੋਹਣਾ ਲੱਗਦਾ ਉਹਨਾਂ ਦਾ, ਮੈਂ ਸੁਣਦਾ ਰਹਿੰਦਾ, ਮੇਰੇ ਨਾਲ ਐਡਾ ਮਤਲਬ ਉਹ ਚੀਜ਼ਾਂ ਨੂੰ ਸ਼ੇਅਰ ਨਹੀਂ ਕਰਦੇ ਲੋਕ।
ਅੱਛਾ, ਅੱਜ ਦੀ ਸਿਆਸਤ ਨੂੰ, ਅੱਜ ਦੇ ਲੀਡਰਾਂ ਨੂੰ ਲੈ ਕੇ ਕੋਈ ਗੀਤ ਗਾਇਆ ਗੁਰਵਿੰਦਰ ਨੇ, ਲਿਖਿਆ ਕੋਈ?
ਲਿਖਣਾ ਬਹੁਤ ਕੁਝ ਚਾਹਿਆ। ਮਤਲਬ
ਮਨ ਦੇ ਵਿੱਚ ਹੁੰਦਾ ਜਿਵੇਂ ਤੁਹਾਡੇ ਪਿੰਡ ਦੇ ਬਹੁਤ ਤਰਸਯੋਗ ਹਾਲਤ ਹੈ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਸਕੂਲ ਨਹੀਂ ਪਿੰਡ ਦੇ ਵਿੱਚ, ਟੀਚਰ ਨਹੀਂ ਹੈ, ਇੱਥੇ ਕੋਈ ਡਿਸਪੈਂਸਰੀ ਨਹੀਂ ਹੈ, ਇੱਥੇ ਕੋਈ ਰਾਸਤੇ ਤੁਹਾਡੇ ਚੰਗੇ ਨਹੀਂ। ਇਹਨਾਂ ਦੇ ਕਦੇ ਮਨ ਦੇ ਵਿੱਚ ਨਹੀਂ ਫੁਰਨਾ ਆਉਂਦਾ ਕਿ ਮੈਂ ਆਪਣੇ ਲਿਖਤ ਰਾਹੀਂ ਸਰਕਾਰਾਂ ਦੇ ਚੁੱਭਵੀਆਂ ਗੱਲਾਂ ਮਾਰਾਂ, ਉਹਨਾਂ ਨੂੰ ਪਤਾ ਲੱਗੇ ਕਿ ਬਾਕੀ ਤੁਹਾਡੀ ਗਲਤੀਆਂ ਨੇ ਇੱਥੇ ਯਾਰ?
ਹਾਂ, ਇਹ ਤਾਂ ਇਹ ਸਿਸਟਮ ਹੈਗਾ ਆ। ਇਹ ਹੁਣ ਦੇਖੋ, ਕੋਈ ਵੀ ਬੰਦਾ ਕਿਸੇ ਨੂੰ ਕੁਝ ਬਣਾਉਂਦਾ ਆ, ਬਿਲਕੁਲ। ਹਨੀ, ਅਸੀਂ ਇੱਥੋਂ ਬੰਦਾ ਵੋਟਾਂ ਲੈ ਕੇ ਜਾਂਦਾ ਆ, ਕੁਛ ਨਾ ਕੁਛ ਸੋਚਦਾ ਆ ਵੀ ਉਹਨਾਂ ਨੂੰ ਅਹੁਦਿਆਂ ਤੇ ਬਿਠਾ ਦਿੰਦੇ ਆ ਅਸੀਂ। ਬਿਲਕੁਲ। ਇਹ ਗਲਤੀ ਉਹਨਾਂ ਦੀ ਨਹੀਂ, ਇਹ ਗਲਤੀ ਸਾਡੀ ਗਲਤੀ ਆ ਕਿ ਅਸੀਂ ਬੰਦਾ ਚੰਗਾ ਨਹੀਂ ਚੁਣਦੇ। ਹਾਂ। ਇਹ ਗਲਤੀ ਸਾਡੀ ਵੀ ਪਰ ਆਸ ਹੁਣ ਆਪਾਂ ਤਾਂ ਕਹਿੰਦੇ ਆ, ਉਹ ਵਾਅਦੇ ਕਰਕੇ ਚਲੇ ਜਾਂਦੇ, ਆਪਾਂ ਗੁੰਮਰਾਹ ਹੋ ਜਾਂਦੇ।
ਪਰ ਆਸ ਤਾਂ ਹਰ ਵਾਰੀ ਚੰਗੀ ਹੁੰਦੀ ਹੈ।
ਬਿਲਕੁਲ। ਹੁਣ ਦੇਖੋ, ਭਾਈ ਅੰਮ੍ਰਿਤਪਾਲ ਸਾਹਿਬ ਹੈ, ਉਹ ਕਿੰਨੀ ਸੋਹਣੀ, ਕਿੰਨੇ ਬੰਦੇ ਅੰਮ੍ਰਿਤ ਛਕਾਏ ਆ, ਕਿੰਨੀ ਚੰਗੀ ਲਾਈਨ ਲੈ ਕੇ ਆਏ ਆ, ਪਰ ਉਹਨਾਂ ਨੂੰ ਕੀ ਕੀਤਾ ਸਰਕਾਰਾਂ ਨੇ? ਅੰਦਰ ਕਰਤੇ ਆ। ਜਿਹੜਾ ਚੰਗੀ ਚੀਜ਼ ਗਾਊਗਾ, ਉਸ ਬੰਦੇ ਲਈ ਸਲਾਖਾਂ ਆ। ਉਸ ਬੰਦੇ ਲਈ ਇਹ ਜ਼ਿੰਦਗੀ ਨਹੀਂ ਹੈਗੀ।
ਲਿਖਿਆ ਲਾਈਨਾਂ ਉਹਤੇ ਕੋਈ?
ਉਹਦੇ ਤੇ ਵੀ ਕੋਸ਼ਿਸ਼ ਕਰਦੇ ਆ।
ਕੋਸ਼ਿਸ਼ ਕਰ ਰਹੇ ਤੁਸੀਂ?
ਹਾਂ।
ਅੱਛਾ, ਹੋਰ ਕੋਈ ਮਨ ਦੇ ਵਿੱਚ ਹੋਏ ਕਿ ਮੈਂ ਇਹ ਆਪਣੇ ਦਰਸ਼ਕਾਂ ਨੂੰ ਸੁਣਾਉਣਾ ਹੈ, ਉਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚ ਸਕੇ?
ਮੈਂ ਚਾਹੁੰਦਾ ਹੁੰਦਾ ਵੀ ਆਪਣਾ ਰਣਜੀਤ ਸਿੰਘ ਬਾਵਾ ਜੀ ਜਿਹੜੇ, ਉਹ ਵੀ ਬਹੁਤ ਸੋਹਣਾ ਗਾਉਂਦੇ ਆ। ਉਹਨਾਂ ਦੀਆਂ ਵੀ ਸਤਰਾਂ ਬਹੁਤ ਪਿਆਰੀਆਂ ਹੁੰਦੀਆਂ, ਬਹੁਤ ਸੋਹਣਾ ਗਾਉਂਦੇ ਆ। ਤੇ ਉਹਨਾਂ ਦੇ ਵੀ ਹੈ ਸੀਗਾ, ਉਹਨਾਂ ਦਾ ਮੈਂ ਗਾਇਆ। ਜ਼ਿਆਦਾਤਰ ਮੈਂ ਜਦ ਸਟੇਜਾਂ ਤੇ ਕਰਦਾ, ਮਾਂ ਪਿਓ ਨੂੰ ਬਹੁਤ ਪਿਆਰ ਕਰਦਾ।
ਅੱਛਾ, ਮਾਂ ਪਿਓ ਤੇ, ਹਾਂ, ਸੁਣਾ ਦਿਓ।
ਹਾਂ, ਮੇਰੇ ਫਾਦਰ ਸਾਹਿਬ ਮੇਰੇ ਫਾਦਰ ਸਾਹਿਬ ਨੂੰ ਹੋ ਗਏ 13 ਸਾਲ ਐਕਸਪਾਇਰ ਹੋਏ ਨੂੰ।
ਬਹੁਤ ਵੱਡੀ ਗੱਲ ਹੈ, ਹਾਂ। ਅੱਛਾ ਜੀ।
ਤੇ ਮੈਂ ਜਿੱਥੇ ਵੀ ਜਾਂਦਾ ਆ, ਇੱਕ ਕਮੀ ਮਹਿਸੂਸ ਹੁੰਦੀ ਆ ਕਿ
ਮਾਂ ਬਾਪ ਦੀ, ਉਹ ਤਾਂ ਹਰ ਟਾਈਮ ਨਾਲ ਨਾਲ ਹੁੰਦੀ ਹੈ ਆਪਾਂ ਨੂੰ, ਹਾਂ, ਬਿਲਕੁਲ।
ਫਿਰ ਹੁਣ ਮੈਂ ਮੰਮਾ ਤੇ ਕਈ ਵਾਰੀ ਲਿਖਦਾ ਹੁੰਦਾ, ਕਹਿੰਦਾ ਮੇਰੀ ਬੂਆ ਜੀ ਸੀਗੀ, ਉਹਨਾਂ ਦੀ ਡੈਥ ਹੋ ਗਈ। ਹਾਂਜੀ। ਤੇ ਮੈਂ ਆਇਆ PGI ਤੋਂ, ਤੇ ਮੈਂ ਘਰੇ ਦੱਸਿਆ ਏਦਾਂ ਏਦਾਂ ਗੱਲ ਹੈ। ਫਿਰ ਉਹਦੇ ਤੇ ਮੇਰੇ ਗੱਲ ਮਨ ਚ ਆਏ, ਗਾਣਾ ਯਾਦ ਆਇਆ ਮੇਰੇ। ਹਾਂਜੀ। ਫਿਰ ਮੈਂ ਉਹ ਗਿਆ ਨਾ, ਕਿ ਮਾਂ ਮਰੇ ਤਾਂ ਪੇਕੇ ਹੀ ਮੁੱਕਦੇ।
ਬਿਲਕੁਲ।
ਹਾਏ ਪਿਓ ਮਰੇ ਘਰ ਵਿਹਲਾ, ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਹਾਏ ਉੱਜੜ ਜਾਂਦਾ ਇਹ ਮੇਲਾ। ਕਿ ਪੁੱਤਰ ਜਿਨ੍ਹਾਂ ਦੇ ਤੁਰ ਜਾਂਦੇ ਓਏ, ਹਾਏ ਕਦ ਰੋਂਦੇ ਉਹ ਥੋੜ੍ਹਾ। ਕਿ ਸਭ ਰੋਗਾਂ ਤੋਂ ਰੋਗ ਵੇ ਡਾਢਾ, ਤੇ ਜਿਸ ਦਾ ਨਾਮ ਵਿਛੋੜਾ। ਕਿ ਸਈਆਂ ਨਾਲ ਮੈਂ ਖੇਡਣ ਗਈ ਸਾਂ, ਕਿ ਸਈਆਂ ਨਾਲ ਮੈਂ ਖੇਡਣ ਗਈ ਸਾਂ, ਹਾਏ ਟੁੱਟ ਗਈਆਂ ਮੇਰੀਆਂ ਵੰਗਾਂ। ਹਾਂ ਮਾਂ ਹੁੰਦੀ ਅੱਜ ਹੋਰ ਚੜਾਉਂਦੀ, ਬਿਲਕੁਲ। ਤੇ ਪਿਓ ਤੋਂ ਮੰਗਦੀ ਮੈਂ ਸੰਗਾਂ।
ਕਿ ਪਿਓ ਤੋਂ ਮੰਗਦੀ ਮੈਂ ਸੰਗਾਂ, ਭਾਈ ਭਾਈਆਂ ਦੇ ਦਰਦੀ ਹੋਵਣ ਤੇ ਭਾਈ ਭਾਈਆਂ ਦੀਆਂ ਬਾਵਾਂ। ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ।
ਇਹ ਧੀਆਂ ਦੇ ਤੁਸੀਂ ਗੀਤ ਗਾਇਆ। ਅੱਜ ਧੀਆਂ ਦੀ ਗੱਲ ਤੁਸੀਂ ਕੀਤੀ ਹੈ ਕਿ ਜਦੋਂ ਮਾਵਾਂ ਮੁੱਕ ਜਾਂਦੀਆਂ ਨੇ, ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੇਕੇ ਹੀ ਮੁੱਕ ਜਾਂਦੇ ਹਨ, ਉਸ ਤਰੀਕੇ ਨਾਲ ਮਹਿਸੂਸ ਹੁੰਦਾ ਹੈ। ਤੁਸੀਂ ਹਰ ਤਰੀਕੇ ਨਾਲ ਸੋਚਦੇ ਹੋ ਕਿ ਮੈਂ ਆਪਣੇ ਸਮਾਜ ਤੇ ਲਿਖਾਂ, ਆਪਣੇ ਸੱਭਿਆਚਾਰ ਤੇ ਲਿਖਾਂ, ਇਹ ਮਨ ਦੇ ਵਿੱਚ ਹੈ। ਪਰ ਅੱਜ ਤੱਕ ਗੁਰਵਿੰਦਰ ਨੂੰ ਕੋਈ ਚੰਗਾ ਪਲੇਟਫਾਰਮ ਨਹੀਂ ਮਿਲਿਆ। ਕੀ ਮਨ ਦੇ ਵਿੱਚ ਕੀ ਹੁੰਦਾ ਹੈ ਕਿ ਗਾਇਕੀ ਤੁਹਾਡੀ ਬਹੁਤ ਵਧੀਆ ਹੈ, ਆਵਾਜ਼ ਤੁਹਾਡੀ ਬਹੁਤ ਵਧੀਆ ਹੈ, ਤੁਹਾਡੀ ਲਿਖਤ ਬਹੁਤ ਵਧੀਆ ਹੈ, ਪਰ ਕਿਉਂ ਨਹੀਂ ਅੱਗੇ ਇਦਾਂ ਦੇ ਤੁਹਾਡੇ ਵਰਗੇ ਨੌਜਵਾਨਾਂ ਨੂੰ ਕਿਉਂ ਨਹੀਂ ਅੱਗੇ ਆਉਣਾ ਮਿਲਦਾ? ਕਿਉਂ ਪਿੱਛੇ ਛੱਡ ਦਿੰਦਾ ਇਦਾਂ ਸਮਾਜ? ਕਿਉਂ ਜਾ ਕੇ ਇਦਾਂ ਦੀਆਂ ਵੱਡੀ ਵੱਡੀ ਕੰਪਨੀਆਂ ਵੱਡੇ ਵੱਡੇ ਪੈਸੇ ਵਾਲਿਆਂ ਨੂੰ ਪ੍ਰਮੋਟ ਕਰਦੀਆਂ ਨੇ, ਪਰ ਜਿਹੜੇ ਛੋਟੇ ਪਿੰਡ ਤੋਂ ਛੋਟੀ ਲਿਖਤ ਤੋਂ ਸ਼ੁਰੂ ਕਰਦੇ ਨੇ, ਉਹਨਾਂ ਨੂੰ ਅੱਜ ਵੀ ਪਿੱਛੇ ਰੱਖਿਆ ਹੋਇਆ?
ਹਾਂਜੀ, ਇਹ ਤਾਂ ਫਿਰ ਹੁਣ ਇਹ ਸਰਕਾਰਾਂ ਵੀ ਵਿੱਚ ਆ ਜਾਂਦੀਆਂ ਇਹਦੇ 'ਚ, ਤੇ ਵਿੱਚ ਜਿਹੜੇ ਆਮ ਲੋਕ ਆ, ਆਪਾਂ ਵਰਗੇ, ਉਹ ਪਿੱਛੇ ਰਹਿ ਜਾਂਦੇ ਆ, ਕਿਉਂਕਿ ਇਹ ਚੀਜ਼ਾਂ ਨਾ ਪੈਸੇ ਦਾ ਮਿੱਤ ਅੱਜ ਕੱਲ੍ਹ। ਜਿਹਦੇ ਕੋਲ ਪੈਸਾ ਆ, ਉਹ ਹਰੇਕ ਪਲੇਟਫਾਰਮ ਤੇ ਪਹੁੰਚ ਸਕਦਾ। ਉਹਦੀ ਆਵਾਜ਼ ਚੰਗੀ ਹੋਵੇ, ਉਹਨੂੰ ਸੁਰ ਦਾ ਗਿਆਨ ਹੋਵੇ ਨਾ ਹੋਵੇ, ਉਹ ਸਿਰਫ ਬਸ ਪੈਸਾ ਚਾਹੀਦਾ ਇਕੱਲਾ, ਸਭ ਕੁਝ ਹੋ ਜਾਂਦਾ, ਆਟੋ ਟਿਊਨਾਂ ਲੱਗ ਜਾਂਦੀਆਂ।
ਪੈਸਾ ਚਾਹੀਦਾ ਇਕੱਲਾ।
ਪਰ ਹੁਣ ਆਪਾਂ ਰੀਅਲ 'ਚ ਬੈਠੇ ਆ।
ਹਾਂ, ਇੱਥੇ ਕੋਈ ਮਿਊਜ਼ਿਕ ਨਹੀਂ ਲਾਇਆ, ਰੀਅਲ ਆਵਾਜ਼ ਆਉਂਦੀ।
ਕੋਈ ਮਿਊਜ਼ਿਕ ਨਹੀਂ ਲਾਇਆ, ਰੀਅਲ ਆਵਾਜ਼।
ਜਦੋਂ ਸਟੇਜ ਤੇ ਹੁੰਦਾ ਫਿਰ ਵੀ ਇਸ ਤਰੀਕੇ ਨਾਲ।
ਆਹੀ ਸੇਮ। ਆਪਾਂ ਤਾਂ ਕਹਿੰਦੇ ਵੀ ਕੋਈ ਆਟੋ ਟਿਊਨ ਲਾਉਣ ਦੀ ਲੋੜ ਹੀ ਨਹੀਂ, ਫਿਰ ਗਾਉਣ ਦਾ ਕੀ ਫਾਇਦਾ? ਹਿੱਕ 'ਚ ਜ਼ੋਰ ਚਾਹੀਦਾ।
ਹਿੱਕ 'ਚ ਜ਼ੋਰ ਚਾਹੀਦਾ, ਬਿਲਕੁਲ। ਅੱਛਾ, ਖਾਣ ਪੀਣ ਦਾ ਕਿੰਨਾ ਪਰਹੇਜ਼ ਰੱਖਣਾ ਪੈਂਦਾ ਗੁਰਵਿੰਦਰ, ਆਪਣੀ ਆਵਾਜ਼ ਨੂੰ, ਗਲੇ ਨੂੰ ਰੱਖਣ ਵਾਸਤੇ, ਸਾਫ਼ ਰੱਖਣ ਵਾਸਤੇ?
ਪਰ ਮੈਂ ਤਾਂ ਚਲੋ ਇੱਕ ਮੈਂ ਖਾਣ ਪੀਣ ਲਈ ਤਾਂ ਨਾਰਮਲੀ ਡਾਈਟ ਆ, ਮੈਂ ਬਾਹਰ ਦਾ ਖਾਣਾ ਖੂਣਾ ਖਾਂਦਾ ਨਹੀਂ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਨਿਊ ਮੈਂ ਨਹੀਂ ਖਾ ਰਿਹਾ ਚੀਜ਼।
ਫਾਸਟ ਫੂਡ ਹੋ ਗਿਆ
ਮੈਂ ਜ਼ਿਆਦਾਤਰ ਮੈਨੂੰ ਨਸ਼ਾ ਆ ਆਪਣਾ ਸ਼ੁਰੂ ਕਰਦਾ ਆ ਮੈਂ ਸਵੇਰੇ ਉੱਠ ਕੇ ਆਪਣਾ ਨਿਤਨੇਮ ਕਰਨਾ ਸਭ ਤੋਂ ਪਹਿਲਾਂ।
ਨਸ਼ਾ ਜਿਹੜਾ ਨਿਤਨੇਮ ਦਾ ਹੀ ਤੁਹਾਨੂੰ?
ਹਾਂ, ਨਸ਼ਾ ਨਿਤਨੇਮ ਦਾ, ਮਤਲਬ ਇੱਕ ਬੰਦਗੀ ਆ ਉਹਦੀ, ਪਰਮਾਤਮਾ ਦੀ, ਉਹਦੀ ਬੰਦਗੀ 'ਚ ਨਿਕਲ ਜਾਵੇ ਜ਼ਿੰਦਗੀ, ਇਹ ਚੀਜ਼ ਆ। ਆਪਾਂ ਚਾਹੁੰਦੇ ਵੀ ਉਹ ਚੀਜ਼ ਨੂੰ ਆਪਾਂ ਸਾਹਮਣੇ ਲੈ ਕੇ ਆਈਏ। ਬਿਲਕੁਲ। ਠੀਕ ਹੈ ਨਾ? ਪਰ ਮੈਂ ਕਹਿੰਦਾ ਵੀ ਨਸ਼ਾ ਨਹੀਂ ਕਰਨਾ ਚਾਹੀਦਾ। ਬਿਲਕੁਲ। ਕਿਉਂਕਿ ਨਸ਼ਾ ਚਾਹੇ ਗਾਇਕ ਹੋਵੇ, ਚਾਹੇ ਕੋਈ ਵੀ ਹੋਵੇ, ਨਸ਼ਾ ਖੁਦ ਕਰਦਾ ਇਨਸਾਨ, ਪਰ ਉਹਦੇ ਮਾਂ ਪਿਓ ਰੁਲ ਠੀਕ ਹੈ ਨਾ?
ਮਾਂ ਬਾਪ ਭੁਗਤਦੇ, ਬਿਲਕੁਲ।
ਇਸ ਕਰਕੇ ਮੈਂ ਤਾਂ ਤੁਹਾਡੇ ਜ਼ਰੀਏ ਵੀ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਸਾਰਿਆਂ ਨੂੰ ਵੀ ਦੇਖੋ, ਸ਼ੇਅਰ ਕਰਨਾ ਤੁਹਾਡੇ ਹੱਥ 'ਚ ਆ, ਲਾਈਕ ਕਰਨਾ ਤੁਹਾਡੇ ਹੱਥ 'ਚ ਆ, ਪਰ ਕਿਸੇ ਦੇ ਧੀ ਪੁੱਤ ਨੂੰ ਗਲਤ ਲਾਈਨ ਤੇ ਨਾ ਲਾਇਓ।
ਬਿਲਕੁਲ।
ਕਿਸੇ ਨੂੰ ਨਸ਼ੇ ਤੇ ਨਾ ਲਾਇਓ ਕਦੇ ਵੀ। ਚਾਹੇ ਤੁਸੀਂ ਕਿੱਡੇ ਵੀ ਸਿੰਗਰ ਹੋਵੋ, ਕਿੱਡੇ ਪਲੇਟਫਾਰਮ ਤੇ ਪਹੁੰਚ ਜਾਓ, ਪਰ ਕਿਸੇ ਦੇ ਧੀ ਪੁੱਤ ਨੂੰ ਗਲਤ ਲਾਈਨ ਤੇ ਨਾ ਲਾਇਓ ਕਦੇ, ਰੋਕੋ।
ਰੋਕੋ, ਬਿਲਕੁਲ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ ਸਾਨੂੰ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਉਹ ਨੌਜਵਾਨ ਜੋ ਛੋਟੇ ਜਿਹੇ ਪਿੰਡ ਦੇ ਵਿੱਚ ਆਪਣੀ ਲਿਖਤ ਦੇ ਨਾਲ, ਆਪਣੀ ਗਾਇਕੀ ਦੇ ਨਾਲ ਨਾਮ ਚਮਕਾਉਣਾ ਚਾਹੁੰਦਾ ਹੈ, ਪਰ ਚੰਗਾ ਮੁਕਾਮ, ਚੰਗਾ ਕੋਈ ਪਲੇਟਫਾਰਮ ਨਾ ਮਿਲਣ ਕਰਕੇ ਅੱਜ ਪਿੰਡਾਂ ਦੇ ਵਿੱਚ ਇਦਾਂ ਦੇ ਗਾਇਕ ਰੁਲ ਰਹੇ ਨੇ। ਅਗਰ ਕੋਈ ਵੱਡੀ ਕੰਪਨੀ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੋਈ ਸਮਾਜ ਸੇਵੀ ਨੌਜਵਾਨ ਜੋ ਕਿ ਇਦਾਂ ਦੇ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੁੰਦਾ ਹੈ, ਇਹਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੋਣਾ ਚਾਹੁੰਦਾ ਹੈ, ਤਾਂ ਕਿਤੇ ਨਾ ਕਿਤੇ ਇਦਾਂ ਦੇ ਨੌਜਵਾਨ ਦੇ ਨਾਲ ਜ਼ਰੂਰ ਸੰਪਰਕ ਕਰਕੇ ਉਸ ਨੂੰ ਅੱਗੇ ਜ਼ਰੂਰ ਲੈ ਕੇ ਆਓ, ਕਿਉਂਕਿ ਗਰੀਬੀ ਨੇ ਉੱਪਰ ਨਹੀਂ ਉੱਠਣ ਦਿੱਤਾ। ਸਿਕਿਉਰਿਟੀ ਗਾਰਡ ਦਾ ਅੱਜ ਨੌਜਵਾਨ ਕੰਮ ਕਰਦਾ ਹੈ। ਵਿਹਲੇ ਟਾਈਮ ਦੇ ਵਿੱਚ ਜਦੋਂ ਵੀ ਆਉਂਦੇ ਜਾਂਦੇ ਕੋਈ ਐਦਾਂ ਦੀ ਚੀਜ਼ ਦਿਸਦੀ ਹੈ ਜਿਸ ਦੇ ਉੱਤੇ ਇਹਨਾਂ ਨੂੰ ਲੱਗਦਾ ਕਿ ਲਾਈਨਾਂ ਜ਼ਰੂਰ ਫਿਲਮਾਈਆਂ ਜਾਣ, ਤਾਂ ਆਪਣੀ ਲਿਖਤ ਦੇ ਨਾਲ ਆਪਣੀ ਉਸ ਕਾਪੀ ਦੇ ਵਿੱਚ ਲਿਖ ਕੇ ਇਸਨੇ ਬੰਦ ਕਰਕੇ ਰੱਖਿਆ ਹੋਇਆ ਹੈ। ਪਰ ਅਗਰ ਕੋਈ ਕੰਪਨੀ, ਅਗਰ ਕੋਈ ਐਦਾਂ ਦਾ ਦਰਦੀ ਇਸ ਦੀ ਉਸ ਕਾਪੀ ਨੂੰ ਖੋਲ੍ਹ ਕੇ ਦੁਨੀਆ ਦੇ ਅੱਗੇ ਲਿਜਾਣਾ ਚਾਹੁੰਦਾ ਹੈ, ਦਿਖਾਉਣਾ ਚਾਹੁੰਦਾ ਹੈ, ਤਾਂ ਜ਼ਰੂਰ ਮੋਸਟ welcome ਹੈ। ਜ਼ਰੂਰ ਇਸ ਨੌਜਵਾਨ ਨੂੰ ਹੈਲਪ ਕਰੋ, ਨਾਲ ਦੀ ਨਾਲ ਅੱਗੇ ਲੈ ਕੇ ਆਓ, ਕਿਉਂਕਿ ਜਿਸ ਨੌਜਵਾਨ ਦੀ ਵੀ ਕਿਸਮਤ ਬਦਲੇ, ਇਸ ਨੌਜਵਾਨ ਦੀ ਲਿਖਤ ਵੀ, ਇਸ ਨੌਜਵਾਨ ਦੀ ਗਾਇਕੀ ਵੀ ਦੁਨੀਆ ਦੇ ਅੱਗੇ ਆਉਣੀ ਚਾਹੀਦੀ ਹੈ, ਕਿਉਂਕਿ ਬਹੁਤ ਐਦਾਂ ਦੇ ਤੁਸੀਂ ਗਾਇਕਾਂ ਨੂੰ ਐਪਰੀਸ਼ੀਏਟ ਕੀਤਾ ਹੈ, ਅੱਗੇ ਲੈ ਕੇ ਆਏ ਨੇ। ਦੇਖਦੇ ਕਿ ਹੁਣ ਕਿੰਨੇ ਕੁ ਨੌਜਵਾਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੋ ਕੇ ਜਾਂ ਫਿਰ ਕੋਈ ਸਮਾਜ ਸੇਵੀ ਕੰਪਨੀ ਕੋਈ ਇਹਨਾਂ ਨੂੰ ਅੱਗੇ ਲੈ ਕੇ ਆਉਂਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।